ਇੱਕ ਦਿਨ ਆਖੇ ਚਾਕ ਨਾਰ ਨੂੰ, ਸੁਣ ਲੈ ਨੀ ਮੁਟਿਆਰੇ, ਨੀ ਸਿਲਵੱਟਿਆਂ ਨੂੰ ਹੱਥ ਨੀ ਲਾਉਣਾ, ਚੱਕਣੇ ਪਰਬਤ ਭਾਰੇ। ਨੀ ਫੇਰ ਆਸ਼ਕ ਜੇ ਪਾ ਕੇ ਬਗਲੀਆਂ ਆਣ ਖੜੋਤਾ ਦੁਆਰੇ। ਨੀ ਦਰ ਤੇਰੇ ਤੋਂ ਮਿਲੀ ਨਾ ਪਿੱਛਿਆ, ਬਹਿ ਜੂ ਨਦੀ ਕਿਨਾਰੇ। ਨੀ ਇਸ਼ਕ ਕਮਾਉਣਾ ਕੱਟੜ ਫਕੀਰੀ, ਇਸ਼ਕ ਕਮਾਉਣਾ ਕੱਟੜ ਫਕੀਰੀ, ਤਪ ਜਾ ਟਕੇ ਨੀ ਤਾਰੇ। ਨੀ ਆਸ਼ਕ ਜਿੱਡਾ ਗਰੀਬ ਨਾ ਕੋਈ ਵਿੱਚ ਦੁਨੀਆ ਦੇ ਸਾਰੇ, ਨੀ ਆਸ਼ਕ ਜਿੱਡਾ ਕੰਗਾਲ ਨਾ ਕੋਈ, ਨਾ ਲੜ ਖਾਲੀ ਨੇ ਚਾਰੇ। ਨੀ ਆਸ਼ਕ ਜਿੱਡਾ ਬੇਸ਼ਰਮ ਨਾ ਕੋਈ, ਝਿੜਕ ਮਾਰਦੇ ਹਾਰੇ। ਨੀ ਜੇ ਆਸ਼ਿਕ ਨੂੰ ਆ ਜੇ ਗੁੱਸਾ, ਸੂਰਜ ਢਾਹਾਂ ਉਤਾਰੇ। ਨੀ ਚੌਥਾ ਤਖਤ ਹਿਲਾਵੇ ਆਸ਼ਿਕ, ਧਰਤੀ ਲਾਹੇ ਚੰਦ ਤਾਰੇ। ਨੀ ਹੰਸ ਕਦੇ ਨੀ ਲੈਂਦੇ ਆਣ ਕੇ, ਹੰਸ ਕਦੇ ਨੀ ਲੈਂਦੇ ਆਣ ਕੇ, ਹੁੰਦੇ ਸਰੋਵਰ ਖਾਰੇ। ਪੰਛੀ ਮਰ ਜਾਣਗੇ ਤੇਰਿਆਂ ਦੁੱਖਾਂ ਦੇ ਮਾਰੇ, ਪੰਛੀ ਮਰ ਜਾਣਗੇ ਤੇਰਿਆਂ ਦੁੱਖਾਂ ਦੇ ਮਾਰੇ, ਪੰਛੀ ਮਰ ਜਾਣਗੇ ਤੇਰਿਆਂ ਦੁੱਖਾਂ ਦੇ ਮਾਰੇ, ਨੀ ਪੰਛੀ ਮਰ ਜਾਣਗੇ।